ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਉਮੀਦ ਕਰਦਾ ਸਾਰੇ ਠੀਕ ਠਾਕ ਹੋਣਗੇ। ਇੱਕ ਅਸੀਂ ਛੋਟਾ ਜਿਹਾ ਉਪਰਾਲਾ ਕੀਤਾ ਸੀਗਾ, ਮੈਂ ਤੇ ਸਾਡਾ ਵੀਰ ਅਵਤਾਰ ਸਿੰਘ ਰੰਧਾਵਾ ਜੀ ਨੇ। ਇਹਨਾਂ ਦੇ ਨਾਲ ਅਸੀਂ ਸਲਾਹ ਕੀਤੀ ਕਿ ਇੱਕ ਛੋਟਾ ਜਿਹਾ ਆਪਣਾ ਕੋਈ ਉਪਰਾਲਾ ਕਰੀਏ, ਕੋਈ ਆਪਾਂ ਇਹੋ ਜਿਹੀ ਵੀਡੀਓ ਬਣਾਈਏ ਜੋ ਆਪਾਂ ਆਪਣੇ ਨਗਰ ਬਾਰੇ, ਆਪਣੇ ਪਿੰਡ ਬਾਰੇ ਜਾਂ ਆਪਣੇ ਆਲੇ ਦੁਆਲੇ ਬਾਰੇ ਜਾਣਕਾਰੀ ਸਾਂਝੀ ਕਰ ਸਕੀਏ ਜਾਂ ਆਪਾਂ ਤੁਹਾਨੂੰ ਦੇ ਸਕੀਏ। ਸੋ ਉਮੀਦ ਕਰਦਾ ਹਾਂ ਕਿ ਇਹ ਜਿਹੜੀ ਤੁਸੀਂ ਜਾਣਕਾਰੀ ਦੇਵਾਂਗੇ, ਤੁਹਾਨੂੰ ਪ੍ਰੋਪਰ ਵਧੀਆ ਲੱਗੂਗੀ। ਸੋ ਸਾਡੀਆਂ ਗਲਤੀਆਂ ਵੀ ਹੋਣਗੀਆਂ, ਉਸ ਨੂੰ ਨਕਾਰਿਆ ਜਾਵੇ, ਸਾਡਾ ਹੌਸਲਾ ਅਫਜ਼ਾਈ ਕੀਤਾ ਜਾਵੇ। ਸੋ ਬਿਨਾਂ ਦੇਰੀ ਕੀਤੇ ਹੋਏ ਮੈਂ ਪਹਿਲੋਂ ਆਪਣੇ ਵੱਡੇ ਵੀਰ ਜੀ ਦਾ, ਸ੍ਰੀ ਅਵਤਾਰ ਸਿੰਘ ਰੰਧਾਵਾ ਜੀ ਦਾ ਮੈਂ welcome ਕਰਦਾ ਜੀ। ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ, ਜੀ ਆਇਆਂ ਨੂੰ।
ਧੰਨਵਾਦ ਜੀ ਗੁਰਜੰਟ ਸਿੰਘ ਜੀ, ਸ਼ੁਕਰੀਆ ਸਾਰੇ ਮੇਰੇ ਵੀਰ ਵੇਖਣ ਵਾਲਿਆਂ ਨੂੰ, ਸੁਣਨ ਵਾਲਿਆਂ ਨੂੰ ਔਰ ਤੁਹਾਨੂੰ, ਤੁਹਾਡੀ ਟੀਮ ਨੂੰ ਕਿ ਜਿਹੜਾ ਤੁਸੀਂ ਇਹ ਉਪਰਾਲਾ ਕਰਨ ਦਾ ਸੋਚਿਆ, ਇਹ ਬਹੁਤ ਵਧੀਆ ਗੱਲ ਹੈ।
ਹਾਂਜੀ।
ਸਾਰਿਆਂ ਕੋਲ ਅਸੀਂ ਆਸ ਕਰਦੇ ਹਾਂ ਕਿ ਉਹ ਸਾਡੀਆਂ ਭੁੱਲਾਂ ਗਲਤੀਆਂ ਨੂੰ ਨਜ਼ਰਅੰਦਾਜ਼ ਕਰਕੇ ਸਾਨੂੰ ਆਪਣੇ ਕੀਮਤੀ ਸੁਝਾਅ ਭੇਜਣਗੇ ਜਾਂ ਇਹਦੇ ਵਿੱਚ ਹੋਰ ਸੁਧਾਰ ਕਰ ਸਕੀਏ।
ਠੀਕ ਹੈ ਜੀ। ਚਲੋ, ਬਿਨਾਂ ਦੇਰੀ ਕੀਤੇ ਆਪਾਂ ਅੱਜ ਦਾ ਪ੍ਰੋਗਰਾਮ ਸ਼ੁਰੂ ਕਰਦੇ ਹਾਂ ਜੀ। ਭਾਜੀ, ਜੋ ਮੈਨੂੰ ਪਤਾ ਲੱਗਾ ਜੀ, ਤੁਸੀਂ ਆਪਣੇ ਨਗਰ ਬਾਰੇ ਵੀ ਕੁਝ ਲਿਖ ਰਹੇ ਹੋ ਜਾਂ ਆਲੇ ਦੁਆਲੇ ਦੀ ਜਾਣਕਾਰੀ ਵੀ ਤੁਸੀਂ ਆਪਣੇ ਪੰਨਿਆਂ ਤੇ ਦਰਜ ਕਰ ਰਹੇ ਹੋ। ਸੋ ਪਹਿਲਾ ਮੇਰਾ ਇੱਕ ਸਵਾਲ ਹੈ ਜੀ, ਜਿਹੜਾ ਤੁਸੀਂ ਲਿਖਣ ਦਾ ਇਹ ਪ੍ਰੋਗਰਾਮ ਹੈ, ਇਹ ਤੁਹਾਡੇ ਮਨ 'ਚ ਕਿਵੇਂ ਆਇਆ?
ਲਿਖਣ ਦਾ ਤਾਂ ਇੱਦਾਂ ਆ ਗੁਰਜੰਟ ਸਿੰਘ ਜੀ, ਮੈਂ ਸਮਝਦਾ ਵੀ ਪਹਿਲਾਂ ਬੰਦੇ ਨੂੰ ਪਾਠਕ ਹੋਣਾ ਚਾਹੀਦਾ।
ਬਿਲਕੁਲ ਜੀ।
ਜਿਹੜਾ ਕੋਈ ਵੀ ਬੰਦਾ, ਪਹਿਲਾਂ ਪੜ੍ਹਨ ਦੀ ਰੁਚੀ ਬੰਦੇ ਨੂੰ ਲੱਗਣੀ ਚਾਹੀਦੀ। ਜਿਹੜੇ ਬੰਦੇ ਨੂੰ ਪੜ੍ਹਨ ਦੀ ਰੁਚੀ ਲੱਗ ਗਈ, ਫਿਰ ਕੁਦਰਤੀ ਆ ਕਿ ਜਦੋਂ ਵੱਖ-ਵੱਖ ਉਹ ਲੇਖਕਾਂ ਨੂੰ ਪੜ੍ਹੂਗਾ, ਲੇਖ ਪੜ੍ਹੇਗਾ, ਤੇ ਉਹਦੇ ਅੰਦਰ ਉਹ ਜਮ੍ਹਾਂ ਹੁੰਦਾ ਜਾਏਗਾ ਕੋਈ।
ਬਿਲਕੁਲ ਜੀ, ਬਿਲਕੁਲ।
ਉਹ ਜਿਹੜਾ ਅੰਦਰ ਜਮ੍ਹਾਂ ਹੋਇਆ ਖਜ਼ਾਨਾ, ਫਿਰ ਉਹ ਜਾਂ ਬੋਲ ਕੇ ਤੇ ਜਾਂ ਲਿਖ ਕੇ ਤੁਹਾਡੇ ਅੰਦਰੋਂ ਬਾਹਰ ਨਿਕਲਣ ਨੂੰ ਕਾਹਲਾ ਰਹਿੰਦਾ ਜਾਂ ਨਿਕਲੇਗਾ। ਤੇ ਇੱਦਾਂ ਹੀ ਮੈਂ ਤਾਂ ਪਹਿਲਾਂ, ਤੁਹਾਨੂੰ ਪਤਾ ਹੀ ਆ, ਮੇਰਾ ਨੌਕਰੀ ਪੇਸ਼ਾ ਸਿਸਟਮ ਨਹੀਂ, ਫਿਰ ਮੈਂ ਕਿਤਾਬਾਂ ਪੜ੍ਹਨ ਦਾ, ਮੈਨੂੰ ਮੇਰੇ ਇੱਕ ਦੋਸਤ ਚੰਗਾ ਸੱਜਣ, ਮੈਂ ਉਹਨੂੰ ਯਾਦ ਕਰਦਾ, ਜਿਹਨੇ ਮੈਨੂੰ ਕਿਤਾਬ ਦਿੱਤੀ ਪਹਿਲੀ।
ਬਿਲਕੁਲ, ਬਿਲਕੁਲ।
ਤੇ ਪੜ੍ਹੀ, ਤੇ ਫਿਰ ਪੜ੍ਹਦਿਆਂ ਪੜ੍ਹਦਿਆਂ ਤੇ ਉਹ ਜਦੋਂ ਹੋਰ ਕਿਤਾਬਾਂ ਪੜ੍ਹੀਆਂ, ਪੜ੍ਹਦਿਆਂ ਫਿਰ ਜਿੰਨਾ ਕੁ ਟਾਈਮ ਮਿਲਦਾ ਹੈ ਆਪਣੀ ਜ਼ਿੰਦਗੀ ਨਾਲ ਭੱਜ ਦੌੜ 'ਚੋਂ, ਤੇ ਉਹਦੇ ਵਿੱਚੋਂ ਲਿਖਣਾ ਇੱਕ ਬੜਾ ਔਖਾ ਕੰਮ ਹੈ, ਮੈਂ ਸਮਝਦਾ।
ਜੀ।
ਤੇ ਇੱਦਾਂ ਹੀ ਫਿਰ ਮੈਂ ਉਹ ਜਦੋਂ ਕਿਤਾਬਾਂ ਪੜ੍ਹੀਆਂ, ਜਾਣਕਾਰੀ ਮਿਲੀ, ਤੇ ਫਿਰ ਮੇਰੇ ਅੰਦਰ ਕੋਈ ਨਾ ਕੋਈ ਲਿਖਣ ਝਰੀਟਣ ਦਾ, ਇਹਨੂੰ ਮੈਂ ਝਰੀਟਣ ਕਹਿੰਦਾ ਆ, ਲਿਖਣ ਨਹੀਂ। ਤੇ ਇਹ ਲਿਖਣ ਦਾ ਫਿਰ ਇੱਦਾਂ ਸਬੱਬ ਜਿਹੜਾ ਵਾ, ਇਹ ਜੀ ਬਣਿਆ।
ਠੀਕ ਹੈ ਜੀ। ਜਿਹੜੀ ਤੁਸੀਂ ਆਪਣਾ ਕਿਤਾਬ ਲਿਖਣ ਬਾਰੇ, ਇਹਦੇ ਮਨ 'ਚ ਕਿਵੇਂ ਖਿਆਲ ਆਇਆ ਵੀ ਕੁਛ ਆਪਣੇ ਨਗਰ ਦੇ ਬਾਰੇ ਵੀ ਜਿਹੜਾ ਆਪਾਂ ਦਰਜ ਕਰ ਸਕੀਏ ਜਾਂ ਉਹਦਾ ਆਪਣੀ ਜੋ ਵੀ ਪਿੰਡ ਦਾ ਪਿਛੋਕੜ ਹੈ, ਉਹਨੂੰ ਇੱਕ ਪੰਨੇ ਦੇ ਵਿੱਚ ਆਪਾਂ ਸਿਰਜ ਸਕੀਏ?
ਇਹ ਗੱਲ ਇੱਦਾਂ ਆ ਜੀ ਵੀ ਜਿਹੜੇ ਨਾ ਆਪਾਂ ਹੁਣ ਮਾਝੇ ਦੀ ਧੁੰਨੀ 'ਚ ਬੈਠੇ ਆ, ਤਰਨ ਤਾਰਨ ਜਿਹੜਾ ਮਾਝੇ ਦੀ ਧੁੰਨੀ ਆ।
ਜੀ, ਜੀ।
ਆਪਣੇ ਲਾਗੇ ਮਸ਼ਹੂਰ ਪਿੰਡ ਹੈ ਸੁਰ ਸਿੰਘ, ਸਰਹਾਲੀ ਵੱਡੀ ਹੈ, ਖਡੂਰ ਸਾਹਿਬ ਹੈ, ਇਤਿਹਾਸਕ ਨਗਰ ਹੈ, ਚੋਹਲਾ ਸਾਹਿਬ ਹੈ, ਜਿਵੇਂ ਬੜੇ ਪੁਰਾਣੇ ਤੇ ਇਤਿਹਾਸਕ ਪਿੰਡ ਆ।
ਜੀ, ਜੀ।
ਜਿਵੇਂ ਆਪਣੇ ਲਾਗੇ ਰੂੜੀ ਵਾਲਾ, ਉੱਥੋਂ ਦੇ ਗਦਰੀ ਬਾਬੇ ਬੜੇ ਹੋਏ ਆ।
ਬਿਲਕੁਲ ਜੀ।
ਮਤਲਬ ਮਸ਼ਹੂਰ ਪਿੰਡ ਤੇ ਮਸ਼ਹੂਰ ਬੰਦੇ ਜਿਹੜੇ ਆ, ਤੇ ਉਸ ਹਿਸਾਬ ਨਾਲ ਮੈਂ ਮਨ 'ਚ ਵਾਰ-ਵਾਰ ਵਿਚਾਰ ਆਉਂਦਾ ਸੀ ਵੀ ਆਪਣੇ ਪਿੰਡ ਦਾ ਕੋਈ ਮਸ਼ਹੂਰ ਬੰਦਾ ਕੋਈ ਹੋਇਆ ਹੀ ਨਹੀਂ ਆ, ਜਾਂ ਕੋਈ ਸਾਨੂੰ ਪਤਾ ਹੀ ਨਹੀਂ ਸੀ। ਐਕਚੁਅਲੀ ਬੰਦੇ ਤੇ ਹੈ ਹੀ, ਸਾਨੂੰ ਪਤਾ ਨਹੀਂ। ਪਹਿਲਵਾਨ ਦਾਰਾ ਸਿੰਘ ਧਰਮੂ ਚੱਕੀਆ, ਜਿਹੜਾ ਮੈਂ ਤੁਹਾਨੂੰ ਦੱਸਿਆ, ਦੋ ਦਾਰਾ ਸਿੰਘ ਹੋਏ ਆ।
ਜੀ, ਜੀ।
ਇੱਕ ਤੇ ਆਪਣਾ ਗੁਆਂਢੀ ਦੁਲਚੀਪੁਰ ਵਾਲਾ, ਇਹਨੂੰ ਵੱਡਾ ਦਾਰਾ ਕਹਿੰਦੇ ਤੇ ਉਹ ਛੋਟਾ ਦਾਰਾ।
ਠੀਕ ਹੈ ਜੀ।
ਉਹਦਾ ਪਿੰਡ ਧਰਮੂ ਚੱਕ, ਨਾਥ ਦੀ ਖੂਹੀ, ਮਹਿਤਾ ਸਾਹਿਬ, ਮਹਿਤੇ ਦੇ ਕੋਲ।
ਮਹਿਤਾ ਦੇ ਕੋਲ ਆ ਜੀ।
ਉਹਦੀ ਮੈਂ ਜੀਵਨੀ ਪੜ੍ਹੀ ਸੀ ਦਾਰਾ ਸਿੰਘ ਪਹਿਲਵਾਨ ਦੀ। ਲੋਕ ਉਹਨੂੰ ਆਮ ਇੱਕ ਪਹਿਲਵਾਨ ਹੀ ਗਿਣਦੇ ਆ, ਪਰ ਉਹ ਇੱਕ ਲੇਖਕ ਵੀ ਸੀ। ਉਹਨੇ ਕਮਾਲ ਦੀ ਆਪਣੀ ਇੱਕ ਜੀਵਨੀ ਲਿਖੀ ਆ।
ਬਿਲਕੁਲ।
ਚਲੋ, ਉਹ ਗੱਲਾਂ ਤੇ ਇੱਕ ਬੰਨੇ ਰਹੀਆਂ। ਉਹਦੇ ਵਿੱਚ ਦਾਰਾ ਸਿੰਘ ਨੇ ਆਪਣੇ ਪਿੰਡ ਦਾ ਪੂਰਾ ਪਿਛੋਕੜ ਲਿਖਿਆ ਆ। ਧਰਮੂ ਨੇ ਉਹ ਪਿੰਡ ਜਾਂ ਚੱਕ ਬੱਧਾ, ਜਿੱਥੋਂ ਉਹ ਧਰਮੂ ਚੱਕ ਕਹਿੰਦੇ ਆ ਉਹਨੂੰ, ਤੇ ਉਹਨੇ ਅਖੀਰ ਤੋਂ ਲੈ ਕੇ ਸ਼ੁਰੂ ਤੱਕ ਤਾਂ ਉਹਨੇ ਸਾਰੀ ਜਾਣਕਾਰੀ ਦਿੱਤੀ। ਉਹ ਜਦੋਂ ਮੈਂ ਕਿਤਾਬ ਪੜ੍ਹੀ, ਉਤੋਂ ਮੇਰੇ ਮਨ 'ਚ ਖਿਆਲ ਆਇਆ ਵੀ ਇੰਨੀ ਜਾਣਕਾਰੀ ਦਾਰਾ ਸਿੰਘ ਨੂੰ, ਕਿਉਂ ਵੀ ਰੰਧਾਵਾ ਵਾ।
ਬਿਲਕੁਲ ਜੀ।
ਤੇ ਆਪਣਾ ਪਿੰਡ ਵੀ ਪੂਰਾ ਰੰਧਾਵਿਆਂ ਦਾ।
ਜੀ, ਜੀ।
ਤੇ ਉਹ ਜੇ ਇੱਕ ਬੰਦੇ ਨੇ ਬੱਧਾ ਤੇ ਹੋ ਸਕਦਾ ਆਪਣਾ ਪਿੰਡ ਵੀ ਇੱਕ ਹੀ ਬੰਦੇ ਦੀ ਹੋਵੇ। ਫਿਰ ਬਾਪੂ ਗੁਰਦਿਆਲ ਸਿੰਘ ਸ਼ਾਹ ਸਾਡੀ ਪੱਤੀ ਵਾਲੇ ਸਤਿਕਾਰਯੋਗ ਮੇਰੇ ਦਾਦਾ ਜੀ ਲੱਗਦੇ ਉਹ ਦੱਸਦੇ ਹੁੰਦੇ ਸੀ ਵੀ ਆਪਣਾ ਜਿਹੜਾ ਸਾਰਾ ਪਿੰਡ ਆ, ਇੱਕ ਹੀ ਬਜ਼ੁਰਗ ਦੀ ਔਲਾਦ ਆ।
ਜੀ। ਜੀ, ਜੀ।
ਪਰ ਇਹ ਗੱਲਾਂ ਸਾਰੀਆਂ ਜ਼ੁਬਾਨੀ ਕਲਾਮੀ ਚੱਲਦੀਆਂ ਸੀ, ਲਿਖਤੀ ਰੂਪ 'ਚ ਆਪਣੇ ਕੋਲ ਕੁਝ ਨਹੀਂ।
ਬਿਲਕੁਲ ਜੀ, ਬਿਲਕੁਲ।
ਤੇ ਮੈਂ ਫਿਰ ਸੋਚਿਆ ਵੀ ਜੇ ਹੋਵੇ ਨਾ ਤੇ ਜਿੱਥੋਂ ਜਿੱਥੋਂ ਇਹ ਜਾਣਕਾਰੀ ਮਿਲੇ, ਲਿਖ ਕੇ, ਪੁੱਛ ਕੇ, ਕਿਤੋਂ ਲਿਖਤੀ ਮਿਲ ਜੇ ਜਾਂ ਬੋਲ ਕੇ, ਉਹ ਇੱਕ ਕਰਕੇ ਇਕੱਠਾ ਤੇ ਇੱਕ ਕਿਤਾਬ ਜਿਹੜੀ ਆ ਉਹਨੂੰ ਕਿਤਾਬੀ ਰੂਪ ਦਿੱਤਾ ਜਾਵੇ।
ਠੀਕ।
ਇਵੇਂ ਫਿਰ ਮੇਰਾ ਖਿਆਲ ਆਇਆ ਵੀ ਮੈਨੂੰ ਵੀ ਇੱਕ ਚਾਹੀਦੀ ਆ ਕੋਸ਼ਿਸ਼ ਕਰਕੇ ਵੀ ਜਿੰਨੇ ਜੇ ਇਸ ਤਰ੍ਹਾਂ ਦਾ ਵੀ ਜ਼ਿਆਦਾ ਵਧੀਆ ਨਾਰਮਲ ਵੀ ਲਿਖ ਸਕਾਂ ਤੇ ਇੱਕ ਕਿਤਾਬ ਜਾਂ ਜਾਣਕਾਰੀ ਨੂੰ ਇਕੱਠੀ ਕਰਕੇ ਕਿਤਾਬੀ ਰੂਪ ਦਈਏ ਜੀ।
ਬਹੁਤ ਸੋਹਣਾ ਜੀ, ਬਹੁਤ ਸੋਹਣਾ ਉਪਰਾਲਾ ਤੁਸੀਂ ਕਰ ਰਹੇ ਸਾਡੇ ਵੀਰ ਜੀ। ਭਾਜੀ, ਇਸ ਬਾਰੇ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਜਿਹੜੀ ਤੁਸੀਂ ਇਹ ਜਾਣਕਾਰੀ ਹੈ, ਤੁਸੀਂ ਇਹ ਕਿੱਥੋਂ ਪ੍ਰਾਪਤ ਕੀਤੀ ਹੈ ਤੇ ਇਹਦੇ ਵਿੱਚ ਤੁਹਾਨੂੰ ਜਦੋਂ ਜਾਣਕਾਰੀ ਲਈ ਹੈ ਤੇ ਤੁਹਾਨੂੰ ਕੀ ਕੀ ਮੁਸ਼ਕਲਾਂ ਆਈਆਂ ਇਹਦੇ ਵਿੱਚ ਜੀ?
ਪਹਿਲਾਂ ਤਾਂ ਗੱਲ ਜਾਣਕਾਰੀ ਲੈਣ ਦੀ ਕਰੀਏ, ਮੁਸ਼ਕਲਾਂ ਦੀ ਕਰ ਲਈ। ਮੁਸ਼ਕਲ ਇਹਦੇ ਵਿੱਚ ਇਹ ਆ ਬਈ ਲਿਖਣ ਪੱਖੋਂ ਅਸੀਂ ਅਵੇਸਲੇ। ਆਮ ਹੀ ਸਾਡੇ ਬਾਰੇ ਇੱਕ ਕਹਾਵਤ ਆ ਵੀ ਸਿੱਖ ਜਾਂ ਪੰਜਾਬੀ ਇਤਿਹਾਸ ਸਿਰਜਦੇ ਆ ਪਰ ਲਿਖਦੇ ਨਹੀਂ।
ਜੀ, ਜੀ।
ਗੱਲਾਂ ਕੁਝ ਬਜ਼ੁਰਗਾਂ ਦੇ ਨਾਲ ਹੀ ਚੱਲ ਜਾਂਦੀਆਂ, ਅਸੀਂ ਉਹਨਾਂ ਨੂੰ ਸਾਂਭ ਨਹੀਂ ਸਕੇ। ਤੇ ਦੂਸਰਾ, ਸਾਡੀਆਂ ਸਰਕਾਰਾਂ ਨਿਕੰਮਾਪਣ, ਮੈਂ ਤਾਂ ਕਹੂੰਗਾ ਕਿ ਮਾਲ ਵਿਭਾਗ 'ਚ ਹਰੇਕ ਪਿੰਡ ਦਾ ਰਿਕਾਰਡ ਹੁੰਦਾ ਹੈ।
ਬਿਲਕੁਲ ਜੀ, ਬਿਲਕੁਲ।
ਤੇ ਪਹਿਲੀ ਗੱਲ ਤੇ ਆ, ਸਾਡਾ ਬਹੁਤ ਸਾਰਾ ਰਿਕਾਰਡ ਉਰਦੂ ਭਾਸ਼ਾ 'ਚ ਆ। ਤੇ ਹੁਣ ਉਰਦੂ ਭਾਸ਼ਾ ਜਿਹੜੀ ਆ, ਭਾਸ਼ਾ ਕੋਈ ਵੀ ਮਾੜੀ ਨਹੀਂ ਹੁੰਦੀ, ਪੰਜਾਬੀ ਤੇ ਸਾਡੀ ਆਪਣੀ, ਸਾਡੀ ਮਾਦਰੀ ਜ਼ਬਾਨ ਅਸੀਂ ਪੜ੍ਹਨੀ ਆ। ਮੈਂ ਚਾਹੁੰਦਾ ਸਾਨੂੰ ਉਰਦੂ ਵੀ ਸਾਡੇ ਸਿਲੇਬਸ 'ਚੋਂ ਮਨਫੀ ਨਹੀਂ ਕਰਨੀ ਚਾਹੀਦੀ। ਜੀ। ਹੁਣ ਸਾਰਾ ਰਿਕਾਰਡ ਉਰਦੂ 'ਚ ਪਿਆ ਮਾਲ ਵਿਭਾਗ ਕੋਲ।
ਜੀ, ਜੀ।
ਤੇ ਉਹ ਉਰਦੂ ਹੁਣ ਸਾਡੇ ਕੋਲ ਪੜ੍ਹਨ ਵਾਲੇ ਬੰਦੇ ਹੈ ਨਹੀਂ, ਜਿਹੜੇ ਹੈਗੇ ਆ ਉਹ ਬਹੁਤ ਘੱਟ ਆ ਤੇ ਉਹ ਤੁਹਾਨੂੰ ਪਤਾ ਹੀ ਆ ਕਿਵੇਂ ਮਿਲਦੇ ਆ। ਤੇ ਦੂਸਰੀ ਗੱਲ ਇਹ ਆ ਵੀ ਅਸੀਂ ਸਾਂਭ ਨਹੀਂ ਸਕੇ ਰਿਕਾਰਡ। ਹੁਣ ਤਰਨ ਤਾਰਨ 2006 'ਚ ਜ਼ਿਲ੍ਹਾ ਬਣਿਆ ਅੰਮ੍ਰਿਤਸਰ ਤੋਂ, ਉਹ ਸਾਰਾ ਰਿਕਾਰਡ ਪੰਡਾਂ ਦੇ ਰੂਪ 'ਚ ਬੰਨ੍ਹ ਕੇ ਲਿਆ ਕੇ ਤੇ ਸੁੱਟ ਦਿੱਤਾ। ਇੱਥੇ ਕਿਸੇ ਨੇ, ਸੁਹਿਰਦ ਬੰਦੇ ਨੇ ਹੁਣ ਤਹਿਸੀਲਦਾਰ ਸਾਹਿਬ ਜਾਂ ਪ੍ਰਸ਼ਾਸਨ ਕਹਿ ਲਓ, ਐਸਡੀਐਮ ਸਾਹਿਬ, ਕਿਸੇ ਨੇ ਉਹਨੂੰ ਇਹ ਹਿੰਮਤ ਨਹੀਂ ਆਖੀ ਵੀ ਇਹਨੂੰ ਸੰਭਾਲ ਲਓ।
ਜੀ, ਜੀ।
ਉਹਨੂੰ ਪਏ ਨੂੰ ਗਲਦਾ ਰਿਹਾ, ਉੱਤੇ ਹੀ ਬਾਰਿਸ਼ਾਂ ਦਾ ਪਾਣੀ ਪੈਂਦਾ ਰਿਹਾ, ਚੂਹੇ ਖਾਂਦੇ ਰਹੇ। ਜੀ। ਉਹ ਰਿਕਾਰਡ ਨਹੀਂ ਮਿਲਦਾ।
ਯਾਨੀ ਕਿ ਖਤਮ ਹੋ ਚੁੱਕਾ ਰਿਕਾਰਡ ਉਹ।
ਹੈਗਾ ਵਾ ਰਿਕਾਰਡ, ਖਤਮ ਆਪਾਂ ਉਹਨੂੰ ਨਹੀਂ ਕਹਿ ਸਕਦੇ, ਪਰ ਉਹ ਬੜਾ ਮੁਸ਼ਕਲ ਆ ਉਹਦੇ ਵਿੱਚ। ਉਹ ਪੰਡਾਂ ਬੱਝੀਆਂ ਪਈਆਂ ਸਾਰੇ ਤਹਿਸੀਲ ਦੀਆਂ ਇੱਕੇ ਥਾਂ, ਜ਼ਿਲ੍ਹੇ ਦੀਆਂ।
ਜੀ, ਜੀ।
ਉਹਦੇ ਵਿੱਚੋਂ ਆਪਣੇ ਪਿੰਡ ਦਾ ਰਿਕਾਰਡ ਲੱਭਣਾ ਤੇ ਫੇਰ ਉਹਨੂੰ ਇਕੱਠਿਆਂ ਕਰਨਾ।
ਠੀਕ ਹੈ ਜੀ।
ਤੇ ਦੂਸਰੀ ਜਿਹੜੀ ਜਾਣਕਾਰੀ ਦਾ ਸਰੋਤ ਸਾਡੇ ਕੋਲ, ਜਿਵੇਂ ਆਪਣੇ ਪਿੰਡਾਂ ਦੇ ਵਿੱਚ ਨਾ ਪਹਿਲਾਂ 90 ਤੱਕ ਇਹ ਚੱਲਿਆ।
ਜੀ।
99, 90 ਤੱਕ। ਜਿਹੜਾ ਸਾਡੇ ਪਿੰਡ ਦੇ ਵਿੱਚ ਸਾਡਾ ਸਾਰਾ ਪਿੰਡ ਹੈ ਨਾ, ਸਾਰੀਆਂ, ਚਲੋ ਮੈਂ ਜਾਤ ਪਾਤ 'ਚ ਨਹੀਂ ਪੈਂਦਾ, ਜਿਹੜਾ ਸਾਡਾ ਸਾਂਸੀ ਭਾਈਚਾਰਾ, ਉਹਦੇ ਕੋਲ ਬੜੀ ਕਮਾਲ ਦੀ ਜਾਣਕਾਰੀ।
ਜੀ, ਜੀ। ਜੀ।
ਕਿਉਂ ਉਹ ਇੱਕ ਕਲਾਣ ਕਰਦੇ ਹੁੰਦੇ ਸੀ ਲੋਹੜੀ ਤੇ ਮਾਘੀ ਤੇ ਆ ਕੇ ਘਰਾਂ 'ਚ ਹਰੇਕ ਪਰਿਵਾਰ ਨੂੰ ਉਹਦੇ ਬਜ਼ੁਰਗਾਂ ਦਾ ਨਾਂ, ਪਿੱਛੋਂ ਇਤਿਹਾਸ, ਉਹ ਵਡਿਆਈ ਸੁਣਾਉਂਦੇ ਸੀ।
ਜਿਹਨੂੰ ਆਪਾਂ ਇੱਕ ਵਹੀ ਦਾ ਵੀ ਕਹਿ ਸਕਦੇ ਕਿ ਵਹੀ ਜਿਹੜੀ।
ਹਾਂ, ਤੁਹਾਨੂੰ ਮੈਂ ਦੱਸਦਾ, ਉਹ ਉਹਨਾਂ ਨੂੰ ਜ਼ੁਬਾਨੀ ਯਾਦ ਸੀ।
ਜੀ।
ਪਰ ਜਿਹੜੇ ਬੰਦੇ ਉਹਨਾਂ ਤੋਂ ਜ਼ਿਆਦੇ ਥੋੜ੍ਹੇ ਸੂਝਵਾਨ ਸੀ, ਚੇਤਨ ਸੀ, ਉਹਨਾਂ ਨੇ ਉਹਨੂੰ ਲਿਖਤੀ ਰੂਪ ਵੀ ਦੇ ਲਿਆ ਕਈ ਥਾਵਾਂ ਤੇ।
ਜੀ।
ਪਰ ਇਹ ਹਰੇਕ ਪਿੰਡਾਂ ਵਿੱਚ ਏਦਾਂ ਨਹੀਂ ਹੋ ਸਕਿਆ। ਕਈ ਪਿੰਡਾਂ 'ਚ ਏਦਾਂ ਹੋਇਆ, ਨਵੀਂ ਪੀੜ੍ਹੀ ਇਸ ਬੰਨੇ ਆਈ ਨਹੀਂ, ਉਹ ਕਲਾਣ ਕਰਨ ਵਾਲੇ ਬੰਦੇ ਜਿਹੜੇ ਸੀ ਉਹ ਤੁਰ ਗਏ ਤੇ ਉਹ ਜਿਹੜੀ ਸਾਰੀ ਕੀਮਤੀ ਜਾਣਕਾਰੀ ਸੀ ਉਹ ਉਹਨਾਂ ਦੇ ਨਾਲ ਹੀ ਚਲੀ ਗਈ।
ਜੀ, ਜੀ।
ਪਰ ਆਪਣਾ ਪਿੰਡ ਇਸ ਗੱਲੋਂ ਅੱਧਾ ਕੁ ਖੁਸ਼ਕਿਸਮਤ ਆ ਵੀ ਉਹ ਜਿਹੜਾ ਸਾਡਾ ਸਾਂਸੀ ਭਾਈਚਾਰੇ ਦਾ ਬੰਦਾ ਸੀ, ਉਹਨੇ ਉਹ ਲਿਖਤੀ ਰੂਪ ਦੇ ਲਿਆ ਸੀ।
ਓਕੇ ਜੀ।
ਉਹ ਤੋਂ ਕਾਫੀ ਮਸਾਲਾ ਮਿਲਿਆ ਤੇ ਕੁਝ ਫਿਰ ਜਿਵੇਂ ਤੁਸੀਂ ਤੁਰ ਪਓ ਤੇ ਇੱਧਰੋਂ ਉੱਧਰੋਂ ਏਦਾਂ ਜਾਣਕਾਰੀ ਇਕੱਠੀ ਹੋਈ।
ਇਹ ਫਿਰ ਜਾਣਕਾਰੀ ਦਾ ਤੁਹਾਨੂੰ ਪੁੱਛਣਾ ਚਾਹਾਂਗਾ ਵੀ ਤੁਸੀਂ ਕਿਵੇਂ ਲਈ ਆ ਤੇ ਕਿੱਥੋਂ ਮਿਲੀ ਤੁਹਾਨੂੰ, ਜਿਹੜੀ ਮੇਨ ਡੂੰਘਾਈ ਤੱਕ ਤੁਸੀਂ ਕਿਵੇਂ ਗਏ ਜੀ, ਕਿੱਥੋਂ ਪਹੁੰਚੇ ਡੂੰਘਾਈ?
ਜਾਣਕਾਰੀ ਪਹਿਲਾਂ ਮੇਰੇ ਮਨ 'ਚ ਖਿਆਲ ਆਇਆ ਵੀ ਹਰੇਕ ਘਰ 'ਚ ਨਾ ਜਿਵੇਂ ਇੱਕ ਟੱਬਰ ਵੱਡਾ ਵਾ ਤੇ ਉਹਦੇ ਵਿੱਚੋਂ ਹੀ ਗਾਂਹ ਕਈ ਕਈ ਟੱਬਰ ਨਿਕਲੇ ਆ।
ਜੀ, ਜੀ।
ਤੇ ਉਹਨਾਂ ਕੋਲੋਂ ਜਾ ਕੇ ਉਹ ਟੱਬਰ ਦੇ ਪਿਛੋਕੜ ਪਛਾਂ ਤੱਕ ਪੁੱਛਿਆ ਜਾਵੇ ਵੀ ਉਹ ਕਿੱਥੋਂ ਤੱਕ ਜਾਣਦੇ ਆ। ਤੇ ਵੱਡੇ ਟੱਬਰ ਜਿਹੜੇ ਪਿੰਡ ਦੇ ਵਿੱਚ ਤੁਸੀਂ 10-12, ਮੈਂ 10-15 ਟੱਬਰ ਹੋਣਗੇ ਵੱਡੇ ਵੀ, ਇੰਨੇ ਕੁ ਟੱਬਰ ਹੈ। ਪਰ ਉਹਦੇ ਵਿੱਚ ਇਹ ਮੁਸ਼ਕਲ ਆ ਵੀ ਅਸੀਂ ਜੱਟ ਆਂ ਤੇ ਸਾਡੀਆਂ ਜਮ੍ਹਾਂਬੰਦੀਆਂ ਵਿੱਚ ਨਾਂ ਦਾਦੇ ਤੱਕ ਹੀ ਰਹਿੰਦਾ। ਤੇ ਅਸੀਂ ਪੈਲੀ ਦਾ ਕਰਕੇ ਅਸੀਂ ਵੀ ਦਾਦੇ ਤੱਕ ਹੀ ਯਾਦ ਰੱਖਦੇ ਆਂ।
ਬਿਲਕੁਲ।
ਬਹੁਤੇ ਬੰਦਿਆਂ ਨੂੰ ਆਪਣੇ ਪੜਦਾਦੇ ਤੋਂ ਤਾਂਹ ਜਾਂ ਦਾਦਿਓਂ ਤਾਂਹ ਨਾਂ ਦਾ ਹੀ ਨਹੀਂ ਪਤਾ। ਇਹ ਵੀ ਇੱਕ ਰੌਚਕ ਤੇ ਦਿਲਚਸਪ ਜਾਣਕਾਰੀ ਮੈਨੂੰ ਮਿਲੀ ਜਦੋਂ ਮੈਂ ਪੁੱਛਣ ਗਿਆ, ਤੇ ਬਸ ਉਹ ਇੰਨਾ ਹੀ ਦਾਦੇ ਤੱਕ ਹੀ ਦੱਸ ਸਕੇ ਆ, ਕਿਸੇ ਨੇ ਪੜਦਾਦੇ ਦਾ ਦੱਸਤਾ ਹੋਊ। ਤੇ ਦੂਸਰੀ ਗੱਲ ਇਹ ਆ ਵੀ ਉਹ ਸਾਡੇ ਪਿੰਡ ਵਾਲੇ ਕਹਿਣ ਵਾਰ-ਵਾਰ ਵੀ ਤੁਸੀਂ ਕਿਉਂ ਲਿਖ ਰਹੇ ਜੇ, ਤੁਹਾਨੂੰ ਮਹਿਕਮੇ ਵੱਲੋਂ ਆਖਿਆ ਜਾਂ ਕਿਤੇ ਸਾਨੂੰ ਕੋਈ ਸਕੀਮ ਆਈ, ਪੈਸੇ ਤੇ ਨਹੀਂ ਮਿਲਣੇ।
ਜੀ, ਜੀ।
ਤੇ ਪਰ ਮੈਂ ਕਿਸੇ ਨੂੰ ਆਪਣਾ ਇਰਾਦਾ ਨਹੀਂ ਜ਼ਾਹਰ ਕੀਤਾ, ਮੈਂ ਹੱਸ ਕੇ ਉਹਨਾਂ ਦੀ ਗੱਲ ਟਾਲਦਾ ਰਿਹਾ।
ਜੀ।
ਤੇ ਕੁਝ ਫਿਰ ਜਾਣਕਾਰੀ ਮੈਨੂੰ ਜਿਹੜੀ ਉਹ ਲਿਖਤੀ ਰੂਪ 'ਚ ਮਿਲ ਗਈ ਉੱਧਰੋਂ।
ਜੀ।
ਤੇ ਕੁਝ ਮੈਂ ਏਦਾਂ ਬੋਲ ਕੇ ਤੇ ਇਕੱਠੀ ਕਰ ਲਈ ਜਿੰਨੀ ਕੁ ਮੈਂ ਹੋ ਸਕੀ, ਪਰ ਜਾਣਕਾਰੀ ਅਜੇ ਅਧੂਰੀ ਹੈ, ਅਜੇ ਬਹੁਤ ਕੁਝ ਜਾਣਨ ਵਾਲਾ ਪਿਆ।
ਅਸੀਂ ਬਿਲਕੁਲ ਜੀ, ਅਸੀਂ ਬੜੇ ਖੁਸ਼ਕਿਸਮਤੀ ਹੋਵਾਂਗੇ ਜੀ, ਜੇ ਤੁਹਾਡੇ ਕੋਲ ਅਸੀਂ ਜਾਣਕਾਰੀ 'ਚ ਵਾਧਾ ਕਰ ਸਕਾਂਗੇ। ਸੋ ਮੈਂ ਹੁਣ ਭਾਜੀ ਅਗਲਾ ਸਵਾਲ ਤੁਹਾਨੂੰ ਪੁੱਛਣਾ ਚਾਹਾਂਗਾ ਕਿ ਆਪਣੇ ਪਿੰਡ ਦਾ ਪਿਛੋਕੜ ਕੀ ਆ? ਜਿਹੜੀ ਜਾਣਕਾਰੀ ਤੁਸੀਂ ਲਈ ਆ, ਉਹਦੇ ਵਿੱਚ ਪਿੰਡ ਦੇ ਪਿਛੋਕੜ ਬਾਰੇ ਥੋੜ੍ਹਾ ਜਿਹਾ ਸਾਨੂੰ ਜਾਣਕਾਰੀ ਦਿਓ ਜੀ। ਪਿੰਡ ਦਾ ਆਪਣਾ ਸਾਡਾ ਪਿਛੋਕੜ ਉਹ ਕੀ ਹੈ?
ਪਿੰਡ ਦਾ ਪਿਛੋਕੜ ਪਹਿਲਾਂ ਤੇ ਜਿੱਥੇ ਜਗ੍ਹਾ ਹੁਣ ਪਿੰਡ ਵਸ ਰਿਹਾ, ਐਕਚੁਅਲੀ ਪਿੰਡ ਇੱਥੇ ਨਹੀਂ, ਪਿੰਡ ਗਿੱਲਾਂ ਵਾਲੇ ਮੋੜ ਤੇ ਪਹਿਲਾਂ ਸੀ, ਇਹ ਗੱਲ ਉਹ ਵੀ ਆਪਾਂ ਬਾਅਦ ਚ ਕਰ ਲਾਂਗੇ ਗੱਲ। ਅਸਲ ਵਿੱਚ ਜਿਹੜਾ ਆਪਣਾ ਸਾਰਾ ਪਿੰਡ ਰੰਧਾਵਿਆਂ ਦਾ, ਤੇ ਰੰਧਾਵਿਆਂ ਨੂੰ ਜੇ ਪੜ੍ਹੀਏ ਤੇ ਉੱਥੋਂ ਹੀ ਆਪਾਂ ਨੂੰ ਪਤਾ ਲੱਗਦਾ। ਹੁਸ਼ਿਆਰ ਸਿੰਘ ਦਲੇਰ ਦੀ ਪੁਸਤਕ ਆ ਜੱਟਾਂ ਦਾ ਇਤਿਹਾਸ, ਉਹ 'ਚੋਂ ਜਾਂ ਹੋਰ ਵੀ ਬੜੀਆਂ ਕਿਤਾਬਾਂ ਵਾ, ਸੰਤ ਵਿਸਾਖਾ ਸੋਂਧੀ ਆ ਮਾਲਵੇ ਦਾ ਇਤਿਹਾਸ, ਜਾਂ ਹੋਰ ਬੜੀਆਂ ਤੁਸੀਂ।
ਜੀ, ਜੀ।
ਰੰਧਾਵੇ ਜਿਹੜੇ ਮੂਲ ਰੂਪ 'ਚ ਬੀਕਾਨੇਰ ਭੱਟੀਆਂ ਚੋਂ ਨਿਕਲੇ ਆ, ਜਿਵੇਂ ਹੁਣ ਇੱਕ ਟੱਬਰ ਚੋਂ ਅਗਾਂਹ ਦੂਸਰੇ ਟੱਬਰ ਨਿਕਲ ਜਾਂਦੇ ਆ।
ਜੀ, ਜੀ।
ਜੱਟ ਕਬੀਲੇ ਵੈਸੇ ਯੂਰਪ ਵੱਲੋਂ ਹੀ ਘੁੰਮਦੇ ਘਾਮਦੇ ਆ, ਹਮਲਾਵਰਾਂ ਨਾਲ ਆਏ ਸੀ, ਲੜਾਕੂ ਸੀ, ਯੋਧਾ ਬਿਰਤੀ ਦੇ ਸੀ, ਉਹਨਾਂ ਦੇ ਨਾਲ ਆਏ ਤੇ ਇਹ ਜਗ੍ਹਾ ਵੇਖੀ, ਪੰਜਾਂ ਦਰਿਆਵਾਂ ਦੀ ਧਰਤੀ ਇਹ ਸੋਹਣੀ ਤੇ ਸਾਫ਼, ਇੱਥੇ ਹੀ ਉਹ ਵਸਦੇ ਗਏ। ਫਿਰ ਉਹ ਵਾਪਸ ਨਾਲ ਨਹੀਂ ਪਛਾਂਹ ਨੂੰ ਉੱਧਰ ਨੂੰ ਗਏ। ਉਹਦੇ ਵਿੱਚੋਂ ਭੱਟੀਆਂ, ਪਹਿਲਾਂ ਰੰਧਾਵੇ ਜਿਹੜੇ ਮੂਲ ਰੂਪ ਵਿੱਚ ਬੀਕਾਨੇਰ ਵਾਲੀ ਸਾਈਡ ਤੋਂ ਆਏ, ਭਟਨੇਰ ਤੋਂ ਭੱਟੀ।
ਜੀ, ਜੀ।
ਉਹ ਆ ਕੇ ਪੰਜਾਬ ਦੇ ਵਿੱਚ ਮਾਨਸਾ ਵਾਲੇ ਇਲਾਕੇ 'ਚ ਮਾਲਵੇ 'ਚ ਬੈਠੇ। ਤੇ ਮਾਲਵੇ ਦੇ ਵਿੱਚੋਂ ਫਿਰ ਜਿੱਦਾਂ ਕੋਈ ਟੱਬਰ ਵਧ ਜਾਂਦਾ, ਜਿਵੇਂ ਹੁਣ ਆਪਣੇ ਲੋਕ ਬਾਰਾਂ ਨੂੰ ਗਏ ਸੀ ਜਾਂ ਯੂਪੀ ਨੂੰ ਜ਼ਮੀਨ ਦੇ ਚੱਕਰ 'ਚ ਗਏ ਸੀ, ਉਦੋਂ ਜ਼ਮੀਨ ਤੇ ਖੁੱਲ੍ਹੀ ਪਈ ਸੀ, ਜੰਗਲ ਸੀ। ਉਹ ਉੱਥੋਂ ਉੱਠ ਕੇ ਭੱਟੀਆਂ ਨੇ ਬਟਾਲਾ ਸ਼ਹਿਰ ਵਸਾਇਆ।
ਜੀ, ਜੀ।
ਸ਼ਾਇਦ 1175 ਜਾਂ 72 ਦੀ ਗੱਲ ਹੈ। ਤਾਂ ਉਹ ਜਦੋਂ ਭੱਟੀਆਂ ਨੇ ਇੱਥੇ ਵਸਾਇਆ, ਜਿੱਦਾਂ ਹੁਣ ਆਪਾਂ ਇੱਥੋਂ ਯੂਪੀ ਜਾਂਦੇ ਤਾਂ ਆਪਾਂ ਆਪਣੇ ਬੰਦਿਆਂ ਕੋਲ ਹੀ ਜਾ ਕੇ ਜ਼ਮੀਨ ਲੈਂਦੇ ਵੀ ਇਹ ਸਾਡੇ ਸਕੇ ਬੰਦੇ ਆ।
ਜੀ, ਜੀ, ਬਿਲਕੁਲ।
ਤੇ ਇਹ ਬਟਾਲੇ ਦੇ ਇਰਦ ਗਿਰਦ ਫਿਰ ਜਦੋਂ ਉੱਧਰੋਂ ਰੰਧਾਵੇ ਵੀ ਉਹਨਾਂ ਦੇ ਨਾਲ ਹੀ ਆਏ ਤੇ ਉਹ ਜ਼ਿਆਦੇ ਬਟਾਲੇ ਦੇ ਇਰਦ ਗਿਰਦ ਵਸੇ। ਹੁਣ ਜੇ ਤੁਸੀਂ ਵੇਖੋ, ਖਜਾਲੇ ਤੋਂ ਸ਼ੁਰੂ ਹੋ ਜਾਓ ਇੱਧਰੋਂ ਮਹਿਤੇ ਵਾਲੀ ਸਾਈਡ ਨੂੰ, ਭੋਏਵਾਲ, ਤਨੇਲ, ਰਾਮਦਵਾਲੀ ਮੁਸਲਮਾਨਾਂ, ਪਰਾਂ ਜੈਤੋ ਸਰਜਾ ਬਟਾਲੇ ਥੱਲੇ ਜਾ ਵੜਦੇ ਆ, ਇੱਧਰ ਰੰਗੜ ਨੰਗਲ ਵੱਲ ਨੂੰ, ਮਹਿਤੇ ਵੱਲ ਨੂੰ, ਇਹ ਸਾਰਾ ਰੰਧਾਵਿਆਂ ਦਾ ਏਰੀਆ।
ਜੀ, ਜੀ।
ਤੇ ਇੱਧਰੋਂ ਫਿਰ ਜੇ ਤੁਸੀਂ ਬਟਾਲੇ ਦੇ ਪਰਾਂ ਨੂੰ ਜਾਓਗੇ ਤੇ ਘੜੀਏ ਕੇ ਬਾਂਗਰ ਰੰਧਾਵੇ, ਫਿਰ ਅਜਨਾਲਾ ਤਹਿਸੀਲ ਤਕਰੀਬਨ ਬਹੁਤ ਰੰਧਾਵੇ ਆ, ਫਿਰ ਰਮਦਾਸ, ਵੱਡਾ ਹੈੱਡਕੁਆਟਰ ਰੰਧਾਵਿਆਂ ਦਾ ਰਮਦਾਸ ਆ।
ਜੀ, ਜੀ।
ਬਾਬਾ ਬੁੱਢਾ ਸਾਹਿਬ ਦੀ ਅੰਸ਼ ਬੰਸ ਰੰਧਾਵੇ ਜਿਹੜੇ ਆ।
ਜੀ, ਜੀ।
ਤੇ ਇਹ ਉੱਥੋਂ ਰਮਦਾਸ ਇਸ ਏਰੀਏ 'ਚ ਪਹਿਲਾਂ ਆ ਕੇ ਉੱਧਰੋਂ ਬੈਠੇ। ਉੱਥੋਂ ਫਿਰ ਜਿਹੜੇ ਆਪਣਾ ਬਜ਼ੁਰਗ ਆਪਣੇ ਪਿੰਡ ਦਾ ਜਿਹੜਾ ਮੋਢੀ ਆ ਬਾਬਾ ਜੱਸੋ।
ਜੀ।
ਕਿ ਮੈਂ ਉਹਦੀ, ਮੰਨ ਲਓ ਵੀ ਹੁਣ ਮੇਰੀ ਉਮਰ 52 ਸਾਲ ਆ, ਮੈਂ ਉਹਦੀ 18ਵੀਂ ਪੀੜ੍ਹੀ 'ਚ ਆ।
ਠੀਕ ਹੈ ਜੀ।
ਮਤਲਬ ਮੇਰੇ ਤੋਂ 17 ਪੀੜ੍ਹੀਆਂ ਉੱਪਰ ਬਾਬਾ ਜੱਸੋ ਆ।
ਜੀ, ਜੀ।
ਉਹ ਉੱਧਰੋਂ ਆਇਆ, ਉਸ ਸਾਈਡ ਤੋਂ ਹੀ ਪੱਕਾ ਆਇਆ ਹੋਊਗਾ।
ਜੀ।
ਉੱਧਰੋਂ ਜਦੋਂ ਜ਼ਮੀਨ ਘਟੀ, ਇੱਧਰ ਨੂੰ ਆ ਗਏ। ਤੇ ਇੱਥੇ ਆ ਕੇ ਤੇ ਉਹਨਾਂ ਨੇ ਮਤਲਬ ਪਿੰਡ ਇਹ ਵਸਾਇਆ ਵਾ।
ਠੀਕ ਹੈ ਜੀ।
ਇਹ ਤੋਂ ਤਾਂ ਅਸੀਂ ਜਾਣਕਾਰੀ ਬਾਬੇ ਜੱਸੋ ਤੋਂ ਹੀ ਲੱਭ ਰਹੇ, ਜੇ ਲੱਭੀ ਤੇ ਚਲੋ, ਪਰ ਫਿਲਹਾਲ ਜੋ ਸਾਡੇ ਤੱਕ ਹੁਣ ਮਿਲਦੀ ਆ, ਤੇ ਉਹ ਬਾਬੇ ਜੱਸੋ ਨੇ ਆ ਕੇ ਤੇ ਇਹ ਪਿੰਡ ਵਸਾਇਆ। ਤੇ ਇਹਦੀ ਜੇ ਤੁਸੀਂ ਉਮਰ ਪੁੱਛੋ,
ਜੀ।
ਪੰਜਾਬ ਦੇ ਬਹੁਤੇ ਪਿੰਡ ਜੇਹੜੇ ਆ 300-400 ਸਾਲ ਪੁਰਾਣੇ ਆ, ਛੋਟੇ ਜੇਹੜੇ, ਜਿਵੇਂ 1000-1200 ਵੋਟ ਵਾਲੇ ਆ।
ਜੀ, ਜੀ।
ਜਿਵੇਂ ਆਪਣੇ ਲਾਗੇ ਬਜੜੇ ਆ, ਕਲੇਰ ਆ, ਭੁੱਲਰ ਆ।
ਬਿਲਕੁਲ।
ਇਹ ਇੰਨੇ ਪੁਰਾਣੇ ਪਿੰਡ ਆ। ਤੇ ਆਪਣਾ ਪਿੰਡ ਤੇ ਬੜਾ ਵੱਡਾ ਵਾ, ਇਹਦੇ ਵਿੱਚੋਂ ਬਾਹਰ ਉੱਠ ਕੇ ਗਏ ਪਿੰਡ ਵੀ ਬੱਝੇ ਆ।
ਜੀ।
ਪੰਡੋਰੀ ਬੀਬੀ ਹੁਸ਼ਿਆਰਪੁਰ ਜ਼ਿਲ੍ਹੇ 'ਚ ਆਪਣੇ ਪਿੰਡ ਚੋਂ ਗਏ ਆ। ਕਪੂਰਥਲਾ ਜ਼ਿਲ੍ਹੇ 'ਚ ਵੀ ਸਾਇੰਸ ਸਿਟੀ ਲਾਗੇ ਦੋ ਪਿੰਡ ਆ, ਉਹ ਵੀ ਰੰਧਾਵਿਆਂ ਦੇ, ਉਹ ਵੀ ਕਹਿੰਦੇ ਸੀ ਅਸੀਂ ਇੱਥੋਂ ਗਏ ਆਂ।
ਠੀਕ ਹੈ ਜੀ।
ਆਪਣੇ ਪਿੰਡ ਦੇ ਸੱਜਣਾਂ ਨੂੰ ਮਿਲੇ ਸੀ, ਦੱਸਿਆ ਸੀ ਉਹਨਾਂ ਨੇ।
ਜੀ, ਜੀ।
ਤੇ ਇਹ ਤੁਸੀਂ ਲਾ ਲਓ ਬਈ 100 ਸਾਲ ਜੇ ਤਿੰਨ ਪੀੜ੍ਹੀਆਂ ਲੰਘ ਜਾਣ, ਤੁਸੀਂ ਅਮੂਮਨ ਲਾਓ।
ਜੀ।
ਤੇ 6 ਤਿਆਂ ਨੂੰ 18, ਮਤਲਬ 600 ਸਾਲ ਤੋਂ ਪੁਰਾਣਾ ਪਿੰਡ ਆ ਆਪਣਾ।
ਜੀ।
600 ਸਾਲ ਤੋਂ ਪੁਰਾਣਾ ਪਿੰਡ ਆਪਣਾ ਵਾ।
ਜੀ, ਜੀ। ਠੀਕ ਹੈ ਜੀ। ਸੋ ਮੈਂ ਇੱਕ ਜਾਣਕਾਰੀ ਲੈਣਾ ਚਾਹੁੰਦਾ, ਜੋ ਮੇਰੇ ਬੜਾ ਚਿਰ ਦਾ ਮੇਰੇ ਮਨ 'ਚ ਸਵਾਲ ਸੀਗਾ ਕਿ ਸਾਡੇ ਪਿੰਡ ਦੇ ਵਿੱਚ ਵੀ ਕੋਈ ਉੱਘੀ ਸ਼ਖਸੀਅਤ, ਕੋਈ ਧਾਰਮਿਕ ਸ਼ਖਸੀਅਤ ਹੋਵੇ। ਸੋ ਤੁਸੀਂ ਜਿਹੜਾ ਆਪਣਾ ਜਿਹੜਾ ਸਿਰਜਿਆ ਹੋਇਆ ਹੈ ਇਤਿਹਾਸ ਲਾ ਲਓ ਪਿੰਡ ਦਾ ਜਾਂ ਕੋਈ ਪਿੰਡ ਦਾ, ਜੋ ਵੀ ਤੁਸੀਂ ਇਕੱਠਾ ਕੀਤਾ ਹੋਇਆ ਹੈ ਆਪਣਾ, ਮੈਨੂੰ ਇਹਦੇ ਵਿੱਚ ਦੱਸੋ ਕਿ ਆਪਣੇ ਪਿੰਡ ਦੇ ਵਿੱਚ ਕੋਈ ਉੱਘੀ ਸ਼ਖਸੀਅਤ ਹੋਈ ਹੈ ਜਿਹਦੇ ਵਿੱਚ ਆਪਾਂ ਮਾਣ ਮਹਿਸੂਸ ਕਰ ਸਕੀਏ ਜਾਂ ਆਪਾਂ ਕਹਿ ਸਕੀਏ ਵੀ ਸਾਡੇ ਪਿੰਡ ਦੇ ਵਿੱਚ ਇੱਕ ਇਹ ਮਹਾਨ ਰੂਹ ਨੇ ਜਨਮ ਲਿਆ ਜਾਂ ਮਹਾਨ ਰੂਹ ਨੇ ਕੋਈ ਕੁਰਬਾਨੀ ਕੀਤੀ ਹੋਵੇ।
ਇਹ ਨਾ ਤੁਹਾਡੇ ਨਹੀਂ, ਇਹ ਸਾਰਿਆਂ ਦੇ ਮਨ 'ਚ ਹੀ ਆਉਂਦਾ। ਮੇਰੇ ਮਨ 'ਚ ਵੀ ਜਦੋਂ ਮੈਂ ਪੜ੍ਹਨ ਲੱਗਾ, ਜਦੋਂ ਮੈਂ ਵੱਖ-ਵੱਖ ਲੇਖਕਾਂ ਦੀਆਂ ਕਿਤਾਬਾਂ ਪੜ੍ਹੀਆਂ ਤਾਂ ਉਹਨਾਂ ਬੜੇ ਮਾਣ ਨਾਲ ਆਪਣੇ ਪਿੰਡ ਦਾ ਜ਼ਿਕਰ ਕੀਤਾ ਤੇ ਮੈਂ ਸੋਚਣਾ, ਯਾਰ, ਸਾਡੇ ਪਿੰਡ ਦੇ ਵਿੱਚ ਤੇ ਕੋਈ ਉੱਘੀ ਸ਼ਖਸੀਅਤ ਹੋਈ ਨਹੀਂ, ਕੋਈ ਗਦਰੀ ਬਾਬਾ ਜਿਵੇਂ ਸਾਡੇ ਪਿੰਡ ਦਾ ਕੋਈ ਨਹੀਂ ਹੋਇਆ।
ਜੀ, ਜੀ।
ਹੋ ਸਕਦਾ ਹੋਇਆ ਹੋਵੇ, ਸਾਡੀ ਜਾਣਕਾਰੀ ਨਾ ਹੋਵੇ।
ਜਾਣਕਾਰੀ ਨਾ ਹੋਵੇ।
ਪਰ ਜਿੱਦਾਂ ਏਦਾਂ ਮੈਨੂੰ ਆਉਣਾ ਵੀ ਕੋਈ ਸਾਡੇ ਪਿੰਡ ਦਾ ਮਸ਼ਹੂਰ ਬੰਦਾ ਯਾਰ ਕੋਈ ਨਹੀਂ ਆ, ਪਰ ਇਹ ਮੇਰਾ ਭੁਲੇਖਾ ਦੂਰ ਹੋ ਗਿਆ ਜਦੋਂ ਇਹ ਆਪਾਂ ਇਹ ਬੰਨੇ ਤੁਰੇ, ਫਿਰ ਗਾਂਹ ਅੱਗੇ ਅੱਗੇ ਤੇ ਸਾਡੇ ਕੋਲ ਤੇ ਬਹੁਤ ਵੱਡਾ ਖਜ਼ਾਨਾ, ਸਭ ਤੋਂ ਵੱਡਾ ਖਜ਼ਾਨਾ ਜੇ ਮੈਂ ਸਭ ਤੋਂ ਪਹਿਲੀ ਗੱਲ ਕਰਾਂ, ਜਿਹੜੇ 40 ਮੁਕਤੇ ਸ਼ਹੀਦ ਗੁਰੂ ਗੋਬਿੰਦ ਸਿੰਘ ਜੀ ਕੋਲ ਜਾ ਕੇ ਮੁਕਤਸਰ ਸਾਹਿਬ ਖਿਦਰਾਣੇ ਢਾਬ ਤੇ ਹੋਏ ਆ।
ਜੀ, ਜੀ, ਜੀ।
ਉਹਨਾਂ ਦੇ ਵਿੱਚੋਂ ਜਿਹੜਾ ਇੱਕ ਮੁਕਤਾ ਭਾਈ ਲਛਮਣ ਸਿੰਘ, ਸਾਡਾ ਤੇ ਉਹ ਬਾਬਾ ਹੀ ਆ, ਬਾਬਾ ਲਛਮਣ ਸਿੰਘ।
ਬਾਬਾ ਲਛਮਣ ਸਿੰਘ ਜੀ।
ਉਹ ਆਪਣੇ ਪਿੰਡ ਦੇ ਪੰਡੋਰੀ ਗੋਲਾ ਦੇ ਆ।
ਕਿਆ ਬਾਤ ਹੈ ਜੀ।
ਔਰ ਇਹ ਏਡੀ ਵੱਡੀ ਗੱਲ ਆ ਜਿਹੜੀ ਅੱਜ ਤੱਕ ਸੀਨਾ ਬਸੀਨਾ ਤੇ ਉਹਨਾਂ ਪਰਿਵਾਰਾਂ ਨੂੰ ਪਤਾ ਸੀ, ਉਹ ਇੱਥੋਂ ਪਿੰਡ ਛੱਡ ਕੇ ਜਾ ਚੁੱਕੇ, ਦੂਸਰੀ ਜਗ੍ਹਾ ਰਹਿੰਦੇ ਆ ਤੇ ਖੁਸ਼ਕਿਸਮਤੀ ਨਾਲ ਸਾਨੂੰ ਮਿਲ ਗਏ।
ਜੀ।
ਤੇ ਸਾਨੂੰ ਕਿਸੇ ਨੂੰ ਇਹ ਗੱਲ ਦਾ ਪਤਾ ਹੀ ਨਹੀਂ। ਅਸੀਂ ਹੁਣ ਉਹ ਜਿਹੜੀ ਆਪਣੀ ਪੁਲ ਲਾਗੇ ਜਗ੍ਹਾ ਜਿਹਨੂੰ ਆਪਾਂ ਬਾਬੇ ਸ਼ਹੀਦਾਂ ਦੀ ਜਗ੍ਹਾ ਕਹਿੰਦੇ ਰਹੇ ਆਂ।
ਜੀ।
ਇਹ ਬਾਬੇ ਸ਼ਹੀਦਾਂ ਦੇ ਬਾਰੇ ਵੀ ਆਪਾਂ ਇੱਕ ਵੱਖਰਾ ਐਪੀਸੋਡ ਕਰਾਂਗੇ।
ਬਿਲਕੁਲ।
ਹੁਣ ਕੰਮ ਸ਼ੁਰੂ ਕੀਤਾ ਤੇ ਸਾਰੇ ਪੰਜਾਬ ਦੇ ਪਿੰਡਾਂ 'ਚ ਹੀ ਆ। ਸਾਨੂੰ ਪਤਾ ਨਹੀਂ ਹੈ ਕਿਹਦਾ, ਤੇ ਅਸੀਂ ਕਹਿ ਦਿੰਦੇ ਬਾਬੇ ਸ਼ਹੀਦਾਂ ਨੂੰ, ਹੈਗੇ ਆ ਵਾਕਈ ਬਾਬੇ ਸ਼ਹੀਦ। ਪਰ ਜਿਹੜਾ ਆਪਣੇ ਬਾਬਾ ਸ਼ਹੀਦ ਆ, ਬਾਬਾ ਭਾਈ ਲਛਮਣ ਸਿੰਘ ਦੀ ਜਗ੍ਹਾ ਵਾ।
ਠੀਕ ਹੈ ਜੀ।
ਉਹਨਾਂ ਦਾ ਜਿਹੜਾ ਪਰਿਵਾਰ ਆ, ਉਹ ਇਸ ਟਾਈਮ ਤੇ ਨਵੇਂ ਸ਼ਹਿਰ ਜ਼ਿਲ੍ਹੇ 'ਚ ਰਾਹੋਂ ਦੇ ਲਾਗੇ ਬੈਠਾ। ਅਸੀਂ ਉੱਥੇ ਵੀ ਗਏ ਸੀ, ਉਹਨਾਂ ਉੱਥੇ ਵੀ ਬਾਬੇ ਲਛਮਣ ਸਿੰਘ ਦੀ ਆਪਣੀ ਇੱਕ ਯਾਦਗਾਰ ਬਣਾਈ ਹੋਈ ਆ।
ਜੀ, ਜੀ।
ਫਿਰ ਉਹ ਮੇਲੇ ਤੇ ਵੀ ਇੱਥੇ ਆਉਂਦੇ ਆ।
اوہناں نے دسیا بئی سانوں ساڈے بزرگاں نے ਸੀਨਾ ਬਸੀਨਾ ਦੱਸਦੇ ਆਏ وی ਭਾਈ ਲਛਮਣ ਸਿੰਘ ਸਾਡੇ ਖਾਨਦਾਨ 'ਚ ਆ।
ٹھیک اے۔
فیر اوہناں ਮੁਕਤਸਰ ਸਾਹਿਬ ਜਾ ਕੇ جدوں ਲਿਸਟ ویکھی، اوہدے وچ وی ਬਾਬਾ ਲਛਮਣ ਸਿੰਘ ਦਾ ਨਾਮ ਆ।
نام جی۔
ਪਰ ایہدے وچ ایہہ آ وی ਲਿਖਤੀ ਰੂਪ 'ਚ اوہناں کول کجھ نہیں آ، ਸੀਨਾ ਬਸੀਨਾ ਜਾਣਕਾਰੀ ਆ۔
ਸੀਨਾ ਬਸੀਨਾ ਜਾਣਕਾਰੀ ہیگی۔
جیویں ਸਿੱਖਾਂ ਦਾ بہت ਸਾਰਾ ਇਤਿਹਾਸ ਸੀਨਾ ਬਸੀਨਾ وی چلدا اے۔
جی جی۔
ਸੀਨਾ ਬਸੀਨਾ ਮਤਲਬ اک ਨੇ ਦੂਸਰੇ ਨੂੰ ਦੱਸਤਾ, ਪਿਓ ਨੇ ਦਾਦੇ ਨੂੰ ਅਗਾਂਹ, ਪਿਓ ਨੇ ਪੁੱਤ ਨੂੰ, ਪੁੱਤ ਨੇ ਅਗਾਂਹ ਪੁੱਤ, ایداں ਮਤਲਬ ਚੱਲਦਾ, اوہنوں ਸੀਨਾ ਬਸੀਨਾ ਕਹਿ دیندے۔
ਸੀਨਾ ਬਸੀਨਾ ਕਹਿ دیندے۔
اک تے اپنے کول ਸਭ توں وڈی ਸ਼ਖਸੀਅਤ تے ਬਾਬਾ ਲਛਮਣ ਸਿੰਘ ਜੀ।
ਲਛਮਣ ਸਿੰਘ ਜੀ ਆ।
اوداں جے فیر تسیں لاؤ تے ਦੇਸ਼ ਦੀ ਜਾਨਾਂ ਵਾਰਨ ਵਾਲੇ ਵੀ ਆਪਣੇ ਪਿੰਡ ਦੇ 65 ਦੇ, 71 ਦੇ ਬਹੁਤ ਸ਼ਹੀਦ ਆ।
ਜੀ ਜੀ।
جیہڑا ਪਿਛਲਾ ਸੰਘਰਸ਼ ਚੱਲਿਆ 84 ਵਾਲਾ, ਸਿੱਖ ਸੰਘਰਸ਼ ਵੀ ਕਹਿੰਦੇ ਆ, ਜੀ। اوہدے وچ وی ਆਪਣੇ ਪਿੰਡ ਦੇ ਬੜੇ ਸਿੰਘਾਂ ਦੇ ਨਾਮ ਆ جنہاں ਨੇ ਕੁਰਬਾਨੀਆਂ ਦਿੱਤੀਆਂ نیں۔
ٹھیک اے جی۔
کیوں ਸ਼ਹੀਦ جیہڑا ہوندا، جیہڑا ਸੱਚਾਈ واسطے ਕੁਰਬਾਨੀ دیندا، اوہ ਸ਼ਹੀਦ ہوندا، میرا مننا۔
ਜੀ।
ساریاں قوماں ਦੇ ਆਪੋ ਆਪਣੇ ਸ਼ਹੀਦ آ۔
جی جی۔
جیہڑا اج اک قوم ਦਾ ਸ਼ਹੀਦ آ، ਦੂਜੀ ਕੌਮ ਦਾ ਖਲਨਾਇਕ ہوندا۔
ਖਲਨਾਇਕ ہوندا۔
جیویں اسیں ਅਹਿਮਦ ਸ਼ਾਹ ਅਬਦਾਲੀ ਨੂੰ ਆਮ ਕਰਕੇ ਜ਼ਾਲਮ ਬਾਦਸ਼ਾਹ ਤੌਰ ਤੇ ਜਾਣਦੇ آں، ਜੀ। ਪਰ ਅਫਗਾਨਿਸਤਾਨ والے اوہتے مان کردے آ۔
ٹھیک اے جی۔
وی ਸਾਡਾ ਬਾਦਸ਼ਾਹ ਹੋیا جیہنے ਹਿੰਦੁਸਤਾਨ ਨੂੰ ਇੰਨੀ ਵਾਰ ਲੁੱਟਿਆ۔
ਜੀ।
اوہ مطلب کہانی ਨੂੰ ਦੂਜੇ ਸਿਰੇ ਤੋਂ ہو جاندا۔
ٹھیک اے جی۔
تے ہن ویکھ لو، ایہہ ہوئے تسیں ایہناں شہیداں ਦਾ ہو گیا، پہلوان وی ہوئے اپنے پنڈ دے، اوداں وی مشہور بندے، اوہ کتاب چ سارا ذکر آ جاؤگا۔ اپنے پنڈ دا وی بہت خزانہ وا۔
جی جی۔
اجے بہت جیہڑا ساڈے سامنے نہیں آیا۔
ٹھیک اے جی۔ اک پہلوان دی ਗੱਲ کیتی آپاں، چھوٹے چھوٹے جاندے اوہناں دی وی اک گل کر چلدے آں۔ سو اک پہلوان ਬਾਰੇ دسیا جاوے وی جو اپنے ਪਿੰਡ ਦਾ کوئی ਪਹਿਲਵਾਨ ہویا، جیہڑا مینوں دسن چ ملدا سیگا وی تہاڈے جدوں کوئی پرانے بزرگاں نوں ملی دا اے نا، دسدے، پنڈ دا ناں دسی دا سیگا تے کہندے تہاڈے ਪਿੰਡ ਦਾ ਪਹਿਲਵਾਨ بڑا تگڑا ہویا اک۔ سو میں تہاڈے بینتی کرنا چاہندا کہ تھوڑا ایہناں دے بارے جانکاری چ وادھا کیتا جاوے وی اوہ ਪਹਿਲਵਾਨ کون سیگے تے کنہاں دے پریوار چوں سیگے۔
نہیں، جیہڑے پہلوان جیویں اپنے ہن ساڈے تائے لگدے گجن سنگھ پہلوان، اودھر جیت سنگھ پہلوان ساڈے دادا جی دی عمر دے، اوہ تے ہیگے، اوہناں دا خاندان وس رہیا۔
جی۔
اک نا مینوں باپو مختار ਸਿੰਘ ਨੇ پوتوینڈیاں نے، باپو سردارا سوہنا وی دسی، اوہ سی لبھو تیلی۔
جی۔
اوہ عام کرتی بندہ سی، پر اوہنے اک بڑے وڈے پہلوان دی، ہنکاری پہلوان دی، اوہدے پہلوان تے ہنکاری نہیں ہوندے، پر کسے ٹائم کسے چ آ جاندا۔ اوہنے اک ہنکاری ਬੰਦੇ ਦੀ، جیہڑا اپنے آپ نوں پہلوان اکھواؤندا سی، اوہدا اوہنے ہنکار وی توڑیا، اوہدی پٹھ لاہی سی۔
جی جی۔
تے سب توں وڈی گل اوہنے ایہہ جیہڑی اوہدی کیتی، بڑی وڈی گل آ، جیہڑی آ ڈیہڑی ہن پکے بوہے والی جیہڑی آ، پکا بوہے والیاں دی۔
جی جی جی۔
جیہڑی ہن ڈھاہ کے نا نویں سریوں اساری کر کے لینٹر پا دتا آ، نال کار سیوا والے مہاں پرشاں نے سہیوگ کر کے۔ اوہدے وچ اک بڑا تکڑا گاڈر سی وچکائے، جیہدے اتے سائیڈاں دیاں سٹیریاں ٹکائیاں ہوئیاں۔
جی۔
اوہ جیہڑا گاڈر سی، اوہ جیہڑا وڈا پہلوان اپنے پنڈ دا وڈا بلی یودھا آ لبھو۔
جی۔
بابا لبھو آپاں کہہ سکدے آں کہ سب توں وڈا سی بابا لبھو، تے اوہ تیلی پریوار نال سمبندھ رکھدا سی۔
ਉਹ ਐਡਾ ਵੱਡਾ ਸੀ ਵੀ ਉਹਨੇ ਉਹ ਜਿਹੜਾ ਗਾਡਰ ਆ, ਉਹਨੇ ਆਪਣੇ ਥੱਲਿਓਂ ਮੋਢਾ ਦੇ ਕੇ ਤੇ ਬੋਰੀ ਰੱਖ ਕੇ ਤੇ ਥੱਲਿਓਂ ਸਪੈਸ਼ਲ ਉਹਨੇ ਉਹਦੇ ਵਾਸਤੇ ਪੌੜੀ ਬਣਾਈ ਸੀ ਤੇ ਉੱਤੋਂ ਰੱਸੇ ਫੜ ਕੇ ਬੰਦੇ ਖਲੋਤੇ ਸੀ ਤੇ ਉਹਨੇ ਇਕੱਲੇ ਨੇ ਹੀ ਥੱਲਿਓਂ ਮੋਢਾ ਦੇ ਦੇ ਕੇ ਤੇ ਉਹ ਗਾਡਰ ਚਾੜ੍ਹਿਆ ਤੇ ਉਹ ਗਾਡਰ ਥੱਬੇ 'ਚ ਆਉਂਦਾ ਵਾ ਜੇ ਆਪਾਂ ਵੇਖੀਏ ਅੱਜ ਤੇ।
ਜੀ, ਜੀ।
ਮਤਲਬ ਇੰਨਾ ਵਜ਼ਨੀ ਗਾਡਰ ਉਹਨੇ।
ਇੰਨਾ ਵਜ਼ਨੀ ਸੀਗਾ ਜੀ।
ਤੇ ਜਿਹੜਾ ਉਹਨੇ ਉਹਦੀ ਕੰਡ ਭੰਨੀ ਸੀ, ਉਹ ਗੱਲ ਤੇ اک ਦਿਲਚਸਪ ਆ। ਆਹ ਮੁਰਾਦਪੁਰੇ ਪਿੰਡ ਦਾ ਕਹਿੰਦੇ ਉਹ ਭਲਵਾਨ ਸੀਗਾ।
ਜੀ।
ਤੇ ਤੁਰ ਕੇ ਹੀ ਆਪਾਂ ਸਾਰੇ ਜਾਂਦੇ ਹਾਂ, ਮੋਟਰਾਂ ਮੂਟਰਾਂ ਤੇ ਉਦੋਂ ਘੱਟ ਸੀ, ਸਾਧਨ ਹੈ ਨਹੀਂ ਸੀ। ਤੇ ਉਹ ਤਰਨ ਤਾਰਨ ਕੋਹਲੂ ਤੇ ਕੰਮ ਕਰਦਾ ਸੀ।
ਜੀ।
ਉੱਥੇ ਉਹਨੇ ਸਾਰੀ ਦਿਹਾੜੀ ਕੋਹਲੂ ਤੇ ਕੰਮ ਕਰਨਾ ਬਾਬੇ ਲੱਭੂ ਨੇ। ਤੇ ਉਹ ਜਿਹੜੇ ਕੰਮ ਕਰਨ ਵਾਸਤੇ ਜਿੱਦਾਂ ਉਹਨੂੰ ਸ਼ਾਮਾਂ ਨੂੰ ਤੇਲ ਦਿੰਦੇ ਸੀ ਪੀਣ ਨੂੰ ਉਹ ਖੁਰਾਕ ਵਜੋਂ।
ਠੀਕ ਹੈ ਜੀ।
ਮਤਲਬ ਪਾ ਪੱਕਾ ਜਾਂ ਅੱਧ ਪਾ ਤੇਲ ਉਹ ਰੋਜ਼ ਪੀਂਦਾ।
ਜਿਸ ਤਰ੍ਹਾਂ ਅੱਜ ਵਾਲੀ ਐਨਰਜੀ ਡਰਿੰਕ ਲੈਂਦੇ ਆ ਆਪਾਂ ਜਵਾਕ।
ਐਨਰਜੀ ਡਰਿੰਕ। ਤੇ ਮਿਹਨਤ ਕਰਦਾ ਸੀ।
ਠੀਕ ਹੈ ਜੀ।
ਇਹ ਜਾਂ ਨਵੇਂ ਮੁੰਡਿਆਂ ਨੂੰ ਸਿੱਖਣ ਵਾਸਤੇ ਵੀ ਬੜਾ ਵਾ, ਜਿਹੜੇ ਆ ਪ੍ਰੋਡਕਟ ਖਾ ਖਾ ਮਿਹਨਤ ਕਰਦੇ ਆ, ਅਸਲ ਮਿਹਨਤ ਉਹ ਜਿਹੜੀ ਤੁਹਾਡੇ ਸਰੀਰ 'ਚ ਜਾਨ ਆ।
ਜੀ।
ਉਹ ਆਮ ਕਿਰਤੀ ਬੰਦਾ ਸੀ, ਖੁਰਾਕ ਖਾਂਦਾ ਸੀ ਤੇ ਭਾਰੀ ਮਿਹਨਤ ਕਰਦਾ ਸੀ।
ਬਿਲਕੁਲ।
ਉਹ ਰੋਜ਼ ਮੁਰਾਦਪੁਰੇ ਵਿੱਚ ਦੀ ਲੰਘ ਕੇ ਆਉਂਦੇ ਸੀ ਆਪਣੇ ਪਿੰਡ ਦੇ ਲੋਕ ਵੀ, ਤੇ ਉਹ ਬੜਾ ਹੰਕਾਰੀ ਬੰਦਾ ਸੀ। ਉਹ ਕਿਤੇ ਉੱਥੇ ਖੂਹੀ ਸੀ, ਉੱਥੋਂ ਖੂਹੀ ਤੋਂ ਪਾਣੀ ਪੀਂਦੇ ਸੀ ਰੁਕ ਕੇ, ਤੇ ਉਹ ਉੱਥੇ ਬੈਠਾ ਹੁੰਦਾ ਸੀ।
ਜੀ।
ਉਹ ਕਿਤੇ ਕਹਿਣ ਲੱਗਾ, "ਪੰਡੋਰੀ ਵਾਲਿਓ, ਤੁਹਾਡਾ ਪਿੰਡ ਐਦਾਂ ਵਾ ਜੇ ਆ, ਮੈਂ ਤਾਂ ਮੰਨਾਂ ਤੁਹਾਡੇ ਪਿੰਡ ਕੋਈ ਭਲਵਾਨ ਹੀ ਹੈਗਾ ਜਿਹੜਾ ਮੇਰੇ ਨਾਲ ਘੁਲ ਕੇ ਵੇਖੇ।"
ਜੀ, ਜੀ।
ਉਹ ਥੋੜ੍ਹੇ ਦਿਨ ਤੇ ਪਹਿਲੇ ਐਦਾਂ ਕਹਿੰਦਾ ਰਿਹਾ ਤੇ ਮੁੜ ਕੇ ਹੌਲੀ ਹੌਲੀ ਉਹ ਕਹਿਣ ਲੱਗ ਪਿਆ ਵੀ ਮੈਂ ਤਾਂ ਮੰਨਦਾ ਵਾਂ, ਜਾਂ ਤੇ ਮੈਨੂੰ ਢਾਓ, ਤੇ ਜਾਂ ਆਪਣਾ ਭਾਈ ਰਾਹ ਬਦਲ ਲਓ।
ਜੀ।
ਜੇ ਸਾਡੇ ਪਿੰਡ ਵੀ ਲੰਘਣਾ ਤੇ ਆਪਣਾ ਭਲਵਾਨ ਲਿਆਓ ਜਿਹੜਾ ਮੇਰੇ ਨਾਲ ਘੁਲ ਕੇ ਵੇਖੇ।
ਵੰਗਾਰਿਆ ਜੀ ਉਹਨਾਂ ਨੇ।
ਉਹਨੇ ਵੰਗਾਰ ਲਿਆ ਤੇ ਉਹ ਕਹਿੰਦੇ ਗੱਲ ਘੁੰਮਦੀ ਘੁੰਮਦੀ ਪਿੰਡ ਚਲੀ ਗਈ, ਜੇ ਭਲਵਾਨਾਂ ਕੋਲ ਤੇ ਗਈ ਨਹੀਂ। ਤੇ ਕਹਿੰਦੇ ਲੱਭੂ ਵੀ ਕਿਤੇ ਤੁਰਿਆ ਹੁੰਦਾ ਸੀ, ਲੱਭੂ ਦੇ ਕੰਨੀਂ ਪੈ ਗਈ। ਤੇ ਲੱਭੂ ਕਹਿੰਦਾ ਵੀ ਭਲਵਾਨਾਂ ਨਾਲ ਤੇ ਬਾਅਦ ਚ ਵੇਖ ਲਿਓ, ਮੈਂ ਕਿਹੜਾ ਭਲਵਾਨ ਆ।
ਜੀ।
ਪਹਿਲਾਂ ਮੈਂ ਹੀ ਕੁਸ਼ਤੀ ਉਹਦੇ ਨਾਲ, ਮੇਰੇ ਨਾਲ ਹੀ ਕਰਕੇ ਵੇਖ ਲਓ। ਤੇ ਉਹਨਾਂ ਕਹਿੰਦੇ ਦਿਨ ਮਿੱਥ ਲਿਆ ਤੇ ਉਹ ਆਪਣੀ ਜਿਹੜੀ ਆ ਬਾਈਪਾਸ ਵਾਲੇ ਬੰਨੇ ਜਿੱਥੇ ਹੱਦ ਬਣਦੀ ਆ ਆਪਣੇ ਪੰਡੋਰੀ ਤੇ ਮੁਰਾਦਪੁਰੇ ਦੀ, ਇੱਥੇ ਸਾਉਣ ਦਾ ਕਹਿੰਦੇ ਮਹੀਨਾ ਸੀ।
ਜੀ।
ਜਿੱਦਾਂ ਹੁਣ ਉਦੋਂ ਸਾਉਣ ਚ ਲੋਕ ਤੀਆਂ ਕੁੜੀਆਂ ਦੀਆਂ ਲੱਗਦੀਆਂ, ਕਬੱਡੀ ਖੇਡਦੇ।
ਜੀ, ਜੀ।
ਉੱਥੇ ਉਹਨਾਂ ਦਾ ਕਹਿੰਦੇ ਵੀ ਮੈਚ ਪੈ ਗਿਆ ਦੋਵਾਂ ਦਾ। ਤੇ ਉਹ ਭਲਵਾਨ ਬੜਾ ਤਿਆਰ, ਕਹਿੰਦੇ ਲੰਗੋਟਾ ਲੰਗਾਟਾ ਉਹਨੇ ਲਾਇਆ ਤੇ ਚੰਗੇ ਉਹਨੇ ਮੁਗਦਰ ਮਗਦਰ ਲਿਆਂਦੇ। ਤੇ ਉਹ ਜਦੋਂ ਲੱਗੇ ਤੇ ਜਦੋਂ ਇੱਧਰੋਂ ਬਾਬਾ ਲੱਭੂ ਗਿਆ ਤੇ ਉਹਨੇ ਆਪਣਾ, ਉਹ ਐਡਾ ਜਾਨ ਸੀ, ਉਹਨੇ ਸਿੱਧਾ ਹੀ ਜਾ ਕੇ ਭਲਵਾਨ ਨੂੰ ਉਹਦੀਆਂ ਬਾਹਾਂ ਵਿੱਚ ਲੈ ਕੇ ਤੇ ਐਂ ਜੱਫਾ ਹੀ ਭਰ ਲਿਆ, ਜਿਵੇਂ ਆਪਾਂ ਜੱਫਾ ਭਰ ਲੈਂਦੇ।
ਜੀ, ਜੀ।
ਦਾਅ ਦੂ ਤੇ ਸ਼ਾਇਦ ਉਹਨੂੰ ਨਾ ਹੀ ਆਉਂਦਾ ਹੋਵੇ, ਉਹਨੇ ਇਹਨੂੰ ਬਾਹਾਂ 'ਚ ਲੈ ਕੇ ਨਾ, ਪਹਿਲਾਂ ਲੋਕਾਂ ਨੇ ਵੇਖਿਆ ਵੀ ਇਹ ਕੀ ਹੋਇਆ ਇਹਨੂੰ, ਭਲਵਾਨ ਨੂੰ ਬਾਹਾਂ 'ਚ ਘੁੱਟ ਲਿਆ, ਇਹ ਕੀ ਕਰੂਗਾ? ਉਹਨੇ ਜਦੋਂ ਬਾਹਾਂ 'ਚ ਘੁੱਟ ਕੇ ਉਹਨੂੰ ਕੱਸਿਆ ਨਾ ਪੂਰਾ, ਉਹਨੇ ਕਹਿੰਦੇ ਇੰਨੀ ਜ਼ੋਰ ਦੀ ਕੱਸਿਆ ਕਿ ਉਹ ਭਲਵਾਨ ਨੂੰ ਸਾਹ ਆਉਣਾ ਬੰਦ ਹੋ ਗਿਆ।
ਜੀ।
ਉਹਦੇ ਕਹਿੰਦੇ ਮੂੰਹ 'ਚੋਂ ਆਵਾਜ਼ ਨਾ ਨਿਕਲੇ ਤੇ ਉਹ ਮੁੜ ਕੇ ਐਂ ਸਿਰ ਮਾਰੇ ਵੀ ਮੈਨੂੰ ਛੁਡਾਓ। ਤੇ ਫਿਰ ਉਹ ਲੋਕ ਗਏ, ਉਹਨਾਂ ਜਦੋਂ ਵੇਖਿਆ ਵੀ ਭਲਵਾਨ ਦਾ ਤੇ ਘੋਰੜੂ ਵੱਜ ਚੱਲਿਆ, ਉਹ ਗਏ ਭੱਜ ਕੇ, ਉਹਨਾਂ ਆਖਿਆ, "ਜਾਣ ਦਿਓ ਬਾਬਾ ਜੀ।"
ਜਾਣ ਦਿਓ ਜੀ।
ਤੇ ਉਹਨੇ ਹੱਥ ਛੱਡੇ ਤੇ ਉਹ ਭਲਵਾਨ ਫਿਰ ਆਪਣਾ ਜੁੱਲੀ ਬਿਸਤਰਾ ਚੁੱਕ ਕੇ ਤੇ ਨੇਰੀ ਹੋ ਗਿਆ।
ਜੀ।
ਉਦੋਂ ਬਾਅਦ ਕਹਿੰਦੇ ਉਹਨੇ ਕਦੇ ਪੰਡੋਰੀ ਦੇ ਕਿਸੇ ਬੰਦੇ ਨੂੰ ਕੋਈ ਟਿੱਚਰ ਜਾਂ ਕੀਤੀ ਨਹੀਂ।
ਟਿੱਚਰ ਨਹੀਂ ਕੀਤੀ। ਚਲੋ ਜੀ, ਬਹੁਤ ਵਧੀਆ ਜੀ, ਬੜਾ ਵਧੀਆ ਲੱਗਾ ਸਾਨੂੰ, ਤੁਸੀਂ ਸੋਹਣਾ ਉਪਰਾਲਾ ਕਰ ਰਹੇ ਹੋ, ਜੋ ਵੀ ਕਰ ਰਹੇ ਹੋ।
ਬਲੀ ਬੰਦੇ ਵੀ ਹੋਏ ਆ।
ਸੋ ਅੱਜ ਦਾ ਪ੍ਰੋਗਰਾਮ ਇੰਨਾ ਹੀ ਆ ਕਿ ਆਪਾਂ ਵੀਰਾਂ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਜੇ ਸਾਡਾ ਜਿਹੜਾ ਇਹ ਨਿੱਕਾ ਜਿਹਾ ਚੈਨਲ ਖੁੱਲ੍ਹਣ ਲੱਗਿਆ ਸੀ, ਪਿੰਡ ਦੇ ਨਾਂ ਤੇ ਹੋਊਗਾ, ਇਸ ਤੇ ਨਾ ਤੇ ਕੋਈ ਸਿਆਸਤੀ ਗੱਲ ਹੋਊਗੀ, ਨਾ ਹੀ ਕਿਸੇ ਬੰਦੇ ਬਾਰੇ ਕੋਈ ਗਲਤ ਜਾਣਕਾਰੀ ਦਿੱਤੀ ਜਾਊਗੀ। ਸੋ ਬੇਨਤੀ ਆ ਕਿ ਜੋ ਵੀ ਸਾਡੀਆਂ ਕੋਈ ਕਮੀਆਂ ਜਾਂ ਪੇਸ਼ੀਆਂ ਹੁੰਦੀਆਂ, ਉਹਨੂੰ ਸਾਨੂੰ ਦੱਸਿਆ ਜਾਵੇ। ਇਹ ਤੇ ਸਾਡਾ ਨੰਬਰ ਵੀ, ਵੱਡੇ ਵੀਰ ਜੀ ਦਾ ਨੰਬਰ ਵੀ ਮੈਂਸ਼ਨ ਕਰਾਂਗੇ ਜ਼ਰੂਰ। ਸੋ ਸਾਡੀ ਕੋਸ਼ਿਸ਼ ਹੋਇਆ ਕਰੂਗੀ ਰੋਜ਼ ਹਰ ਹਫ਼ਤੇ ਆਪਾਂ ਇੱਕ ਨਾ ਇੱਕ ਐਪੀਸੋਡ ਭਾਜੀ ਪਾ ਸਕੀਏ, ਹੈ ਨਾ ਜੀ, ਜਿਹੜੇ ਜਾਣਕਾਰੀ, ਕਿਉਂਕਿ ਆਪਣੇ ਪਿੰਡ ਦੇ ਵਿੱਚ ਬਹੁਤ ਵੱਡੀ ਕਿਤਾਬ ਤੁਸੀਂ ਮੈਨੂੰ ਲੱਗਦਾ ਬਣਾ ਰਹੇ ਹੋ। ਸੋ ਆਪਾਂ ਇੱਕ ਹਫ਼ਤੇ ਦਾ ਵੀ ਕਰੀਏ ਤਾਂ ਆਪਾਂ ਇੱਕ ਸਾਲ ਦਾ ਪ੍ਰੋਗਰਾਮ ਵਧੀਆ ਚਲਾ ਸਕਦੇ ਹਾਂ, ਹੈ ਨਾ ਜੀ। ਬਾਕੀ ਤੁਸੀਂ ਇਸ ਬਾਰੇ ਥੋੜ੍ਹਾ ਜਿਹਾ ਕੋਈ ਦੱਸ ਸਕੋ, ਜਾਣਕਾਰੀ ਦਿਓ ਜੀ।
ਇਹ ਤੁਹਾਡੀ ਗੱਲ ਬਿਲਕੁਲ ਠੀਕ ਹੈ। ਕਿਤਾਬ ਦਾ ਇੱਦਾਂ, ਇੱਕ ਤੇ ਮੈਂ ਹੁਣ ਇੰਨੇ ਕਈ ਕੰਮ ਛੋਹੇ ਆ, ਨਾਲ ਨੌਕਰੀ ਕਰਕੇ ਉਹ ਲਿਖਣਾ ਇੱਕ ਹੈ ਵੀ ਔਖਾ। ਕੁਝ ਜਾਣਕਾਰੀ ਹੋਰ ਮਿਲਦੀ ਜਾਂਦੀ। ਉਹ ਕੰਮ ਮੈਂ 2 ਸਾਲ ਤੋਂ ਮੇਰਾ ਮਨ ਆ ਵੀ ਕਿਤਾਬ ਲਿਖਦਾ, ਉਹ ਵਿੱਚ ਹੋਰ ਜਾਣਕਾਰੀ ਮਿਲਦੀ ਜਾਂਦੀ ਹੋਰ। ਚਲੋ ਕੋਈ ਗੱਲ ਨਹੀਂ ਆ, ਆਪਾਂ ਨੂੰ ਕੋਈ ਕਾਹਲੀ ਨਹੀਂ ਆ। ਜੀ। ਮੈਂ ਇੱਕ ਇਹ ਵੀ ਬੇਨਤੀ ਕਰਾਂਗਾ ਸਾਰਿਆਂ ਨੂੰ ਵੀ ਤੁਹਾਨੂੰ ਵੀ ਜਿਹੜੇ ਮੇਰੇ ਪਿੰਡ ਦੇ ਸੁਣ ਰਹੇ ਆ ਜਾਂ ਕੋਈ ਬਾਹਰ ਦਾ ਸੱਜਣ ਵੀ, ਜੇ ਰੰਧਾਵਿਆਂ ਬਾਰੇ ਕੋਈ ਹੋਰ ਜਾਣਕਾਰੀ ਇਹਤੋਂ ਵੱਧ ਵੀ ਮਿਲਦੀ ਹੋਵੇ ਤੇ ਸਾਨੂੰ ਪੱਕਾ ਸ਼ੇਅਰ ਕਰੇ, ਜਾਂ ਉਹਦੇ ਵਿੱਚੋਂ ਸਾਡੀ ਵੀ ਸ਼ਾਇਦ ਲੜੀ ਉਧਰ ਤਾਂਹ ਨੂੰ।
ਹਾਂਜੀ, ਜ਼ਰੂਰੀ ਨਹੀਂ ਰੰਧਾਵਿਆਂ ਬਾਰੇ, ਕਿਸੇ ਵੀ, ਹਾਂ, ਕਿਸੇ ਨਗਰ
ਹੋਰ ਵੀ ਕੋਈ। ਇੱਕ ਮੈਂ ਬੇਨਤੀ ਕਰਾਂਗਾ ਵੀ ਸਾਰੇ ਹੀ ਪਿੰਡਾਂ ਦਾ ਪਿਛੋਕੜ ਇੱਦਾਂ ਹੈਗਾ ਵਾ, ਤੁਸੀਂ ਆਪੋ ਆਪਣੇ ਪਿੰਡ 'ਚ ਧਿਆਨ ਮਾਰੋ ਜੀ। ਥੋੜ੍ਹੀ ਕੋਸ਼ਿਸ਼ ਕਰੋ, ਲੱਭੋ, ਹਰੇਕ ਨੂੰ ਆਪਣੇ ਪਿੰਡ ਦਾ ਜੜ੍ਹ ਲੱਭ ਜੂ। ਰੁੱਖ ਤੇ ਮਨੁੱਖ, ਇਹਦੇ 'ਚ ਕੁਝ ਗੱਲਾਂ ਸਾਂਝੀਆਂ ਤੇ ਕੁਝ ਉਲਟ ਆ। ਜੀ। ਰੁੱਖ ਦਾ ਇਹ ਆ ਵੀ ਜੇ ਉਹਦੀਆਂ ਜੜ੍ਹਾਂ ਫੋਲੋਗੇ ਤੇ ਉਹ ਕਮਜ਼ੋਰ ਹੋ ਜਾਊਗਾ। ਜੀ। ਤੇ ਮਨੁੱਖ 'ਚ ਇਹ ਆ, ਜੇ ਉਹ ਆਪਣੀਆਂ ਜੜ੍ਹਾਂ ਫੋਲਣ ਲੱਗੇ ਤੇ ਉਹ ਮਜ਼ਬੂਤ ਹੁੰਦਾ ਜਾਂਦਾ।
ਵਾਹ ਜੀ ਵਾਹ, ਕਿਆ ਬਾਤ।
ਇਸ ਕਰਕੇ ਸਾਰੇ ਬੰਦੇ ਆਪਣੀਆਂ ਜੜ੍ਹਾਂ ਨਾਲ ਜੁੜੋ ਤੇ ਮਜ਼ਬੂਤ ਹੋ।
ਮਜ਼ਬੂਤ ਹੋ।
ਲੱਭੋ ਅਸੀਂ ਕੀ ਆ ਤੇ ਕਿੱਥੋਂ ਆਏ ਆ। ਠੀਕ। ਤੇ ਬਾਕੀ ਬਹੁਤ ਬਹੁਤ ਮਿਹਰਬਾਨੀ ਜੀ, ਸ਼ੁਕਰੀਆ, ਧੰਨਵਾਦ ਸਾਰਿਆਂ ਦਾ ਜੀ।
ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਡੇ ਪ੍ਰੋਗਰਾਮ 'ਚ ਆਏ। ਜੀ ਆਇਆਂ ਨੂੰ, ਤੁਹਾਡਾ ਧੰਨਵਾਦ ਜੀ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ।